ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਕਹਾਣੀ ਬਹੁਤ ਪਸੰਦ ਆਏਗੀ। ਪੁਰਾਣੇ ਸਮਿਆਂ ਦੀ ਤੇ ਹੁਣ ਦੇ ਸਮੇਂ ਦੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ। ਆਥਣੇ ਤੌੜੀਆਂ 'ਚ ਸਾਰੇ ਦਿਨ ਦਾ ਦੁੱਧ ਧਰ ਦਿੰਦੀਆਂ ਸੀ ਬੁੜੀਆਂ। ਦੁੱਧ ਕਾੜ੍ਹਨੀ 'ਚ ਸਾਰਾ ਦਿਨ ਰਿੱਝੀ ਜਾਂਦਾ ਸੀ। ਜਦੋਂ ਦੁੱਧ ਲਾਹੁਣਾ, ਮਲਾਈ ਲਾਹ ਕੇ ਦੁੱਧ ਲਾਲ ਲਾਲ ਹੋ ਜਾਂਦਾ ਸੀ। ਕੌਲਾ ਕੌਲਾ ਉਦੋਂ ਪੀ ਕੇ, ਕੌਲਾ ਕੌਲਾ ਉਹਦਾ ਪੀ ਕੇ ਤੇ ਡਲੀ ਡਲੀ ਗੁੜ ਦੀ ਖਾ ਕੇ, ਇਹ ਨਹੀਂ ਸੀ ਪਤਾ ਲੱਗਦਾ ਕਿ ਆਪਾਂ ਹਾੜੀ ਵੱਢ ਕੇ ਆਏ ਹਾਂ ਜਾਂ ਕੀ ਕਰਦੇ ਹਾਂ। ਥਕੇਵਾਂ ਉਤਰ ਜਾਂਦਾ ਸੀ। ਤੇ ਲੱਸੀ ਹੋਣੀ ਜਮਾਂ ਲਾਲ ਲਾਲ, ਜੀਭ ਉੱਤੇ ਖੜ੍ਹ ਖੜ੍ਹ ਕੇ ਲੰਘਦੀ ਹੁੰਦੀ ਸੀ। ਇਹੋ ਜਿਹੀਆਂ ਲੱਸੀਆਂ ਹੁੰਦੀਆਂ ਸੀ। ਦੁੱਧ ਕੋਈ ਡੇਅਰੀ ਵਿੱਚ ਨਹੀਂ ਸੀ ਪਾਉਂਦਾ। ਡੇਅਰੀ ਕੋਈ ਵੀ ਨਹੀਂ ਸੀ ਦੇਖਣ ਨੂੰ। ਉਦੋਂ ਬੁੱਢੇ ਇਉਂ ਕਹਿੰਦੇ ਸੀ, ਜਿਹਨੇ ਦੁੱਧ ਵੇਚਤਾ, ਉਹਨੇ ਪੁੱਤ ਵੇਚਤਾ। ਸਾਡੇ ਉਦੋਂ 50-60 ਪਸ਼ੂ ਹੁੰਦੇ ਸੀ, ਲਾ ਮੱਝਾਂ ਗਾਈਆਂ ਤੋਂ, ਬੱਕਰੀਆਂ ਤੋਂ। ਅਸੀਂ ਕੇਰਾਂ ਤੜਕੇ ਤੋਂ ਲੈ ਜਾਣਾ ਸੀ, ਕਿਉਂ ਵਾਹਣ ਵਿਹਲੇ ਪਏ ਹੁੰਦੇ ਸੀ। 6-6 ਮਹੀਨੇ ਉਦੋਂ ਬੰਜਰ ਪਏ ਹੁੰਦੇ ਸੀ ਵਾਹਣ, 6-6 ਮਹੀਨੇ ਬਾਅਦ ਵਿੱਚ ਇੱਕ ਫਸਲ ਬੀਜਦੇ ਹੁੰਦੇ ਸੀ। ਰਾਤ ਨੂੰ 8-9 ਵਜੇ ਵੱਜ ਜਾਂਦੇ ਸੀ, ਆ ਕੇ ਦੁੱਧ ਚੋ ਕੇ ਕੱਖ ਕਿਸੇ ਨੂੰ ਨਹੀਂ ਸੀ ਪਾਉਂਦੇ। ਬਾਹਰੇ ਪਸ਼ੂ ਰੱਜ ਕੇ ਆਉਂਦੇ ਸੀ। ਇਹੋ ਜਿਹੇ ਕੰਮ ਸੀ ਪਹਿਲਾਂ। ਲੋਹੇ ਦਾ ਮੰਜਾ ਕਿਸੇ ਦੇ ਘਰ ਨਹੀਂ ਸੀ ਹੁੰਦਾ, ਸਾਰਿਆਂ ਦੇ ਲੱਕੜ ਦੇ ਮੰਜੇ ਹੁੰਦੇ ਸੀ ਘਰੇ। ਪਰ ਅੱਜ ਕੱਲ੍ਹ ਕਿਸੇ ਦੇ ਘਰੇ ਭੁੱਲਿਆ ਥਿਆਊ ਨਹੀਂ, ਥਿਆਉਂਦਾ ਹੀ ਨਹੀਂ। ਅੱਗੇ ਵਿਆਹਾਂ ਵਿੱਚ ਲੱਕੜ ਦਾ ਮੰਜਾ ਦਿੰਦੇ ਸੀ। ਲੱਕੜ ਵੀ ਉਦੋਂ ਵਧੀਆ, ਉਰੇ ਵੱਢ ਕੇ ਛੱਪੜ ਵਿੱਚ ਸੁੱਟ ਦਿੰਦੇ। ਇਹ ਨਹੀਂ ਪਤਾ ਚੱਲਦਾ ਸੀ ਸਾਲ ਪਈ ਰਹੇ ਲੱਕੜ, ਪਤਾ ਨਹੀਂ 6 ਮਹੀਨੇ ਪਈ ਰਹੇ। ਕੱਢ ਕੇ ਸੁਕਾ ਕੇ ਫਿਰ ਚਿਰਾਉਂਦੇ। ਹੁਣ ਤਾਂ ਵੱਢੀ ਲੱਕੜ ਉਹਦੀ ਲੱਕੜ ਨੂੰ ਚਿਰਾ ਦਿੰਦੇ ਨੇ। ਅੱਗੇ ਖੇਤਾਂ ਵਿੱਚ ਮੂੰਗਫਲੀ ਹੋਣੀ। ਖੇਤ ਗਿਆ ਬੰਦਾ ਭੁੱਖਾ ਨਹੀਂ ਸੀ ਮਰਦਾ, ਕਿਉਂ ਗੰਨਾ ਬਹੁਤ ਬਹੁਤ ਸੀ। ਆਪਣੇ ਦੋ ਪੱਟਣੇ ਚੂਪ ਲੈਣੇ, ਥੱਬਾ ਮੂੰਗਫਲੀ ਸਿੱਟਣਾ, ਭੁੰਨ ਭੁੰਨ ਲੈਣਾ। ਹੋਲਾਂ ਦੇ ਟਾਈਮ ਹੋਲਾਂ ਭੁੰਨ ਕੇ ਖਾ ਲੈਣੀਆਂ। ਸ਼ੱਕਰਕੰਦੀਆਂ ਵੱਟਾਂ 'ਤੇ ਮੂੰਗਲੇ ਵਰਗੀਆਂ ਹੁੰਦੀਆਂ ਸੀ। ਉਹ ਚੀਜ਼ਾਂ ਜਮਾਂ ਖਤਮ ਹੋ ਗਈਆਂ, ਨਾ ਉਹ ਖੁਰਾਕਾਂ ਰਹੀਆਂ। ਘੱਟੋ ਘੱਟ ਉਹ ਗੱਲਾਂ ਨੂੰ 30 ਸਾਲ ਹੋ ਗਏ।
ਹੁਣ ਘਰ ਵਿੱਚ ਮੱਝਾਂ ਦਾ ਦੁੱਧ ਕਣਕ ਨੂੰ ਦਲਾ ਕੇ ਪਾਉਂਦੇ, ਮਹਿੰਗੀ ਫੀਡ ਪਾਉਂਦੇ ਆ ਤੇ ਫਿਰ ਵੀ ਦੁੱਧ ਨਹੀਂ ਪੀਂਦੇ। ਉਦੋਂ ਮੈਂ 4-4, 5-5 ਕਿੱਲੋ ਦੁੱਧ ਪੀ ਜਾਂਦਾ ਸੀ ਦਿਨ ਦਾ, ਤੇ ਉਹੀ ਖੁਰਾਕ ਉੱਤੇ ਹੁਣ ਤੁਰਿਆ ਫਿਰਦਾ, ਉਹੀ ਖੁਰਾਕਾਂ ਉੱਤੇ ਹੁਣ ਤੱਕ ਮੈਂ ਤੁਰਿਆ ਫਿਰਦਾ। ਇੱਕ ਗੱਲ ਮੈਂ ਦੱਸਦਾ, ਵਾਹਣ ਗੋਡਦੇ ਗੋਡਦੇ ਇੱਕ ਮੁੰਡਾ ਸੀ ਵਿਹੜੇ ਵਾਲਿਆਂ ਦਾ, ਇੱਕ ਜ਼ਿਮੀਂਦਾਰਾਂ ਦਾ ਮੁੰਡਾ ਸੀ। ਉਹ ਕਹਿੰਦੇ, ਯਾਰ ਮੈਂ ਤੇਰੇ ਨਾਲ ਘੁਲਣਾ, ਜੱਟ ਨੂੰ ਕਹਿੰਦਾ। ਉਹ ਕਹਿੰਦਾ, ਹੁਣ ਆਉਣਾ, ਆ ਜਾ। ਉਹ ਕਹਿੰਦਾ ਵੀ 2 ਮਹੀਨੇ ਰੁਕ ਜਾ। ਜੱਟ ਦੁੱਧ ਪੀਣ ਲੱਗ ਗਿਆ ਤੇ ਵਿਹੜੇ ਵਾਲਾ ਮੁੰਡਾ ਲੱਸੀ ਪੀਣੀ ਸ਼ੁਰੂ ਕਰਤੀ। ਲੱਸੀ ਵੀ ਬਾਹਲੀ ਗਾੜ੍ਹੀ ਹੋਈ। ਅੱਗੇ ਲੱਸੀਆਂ ਵੀ ਇਹੋ ਜਿਹੀਆਂ ਹੁੰਦੀਆਂ ਸੀ। ਅਸੀਂ ਨਰਮਾ ਗੋਡੀ ਜਾਂਦੇ ਹਾਂ। ਵਿਹੜੇ ਵਾਲਾ ਕਹਿੰਦਾ, 2 ਮਹੀਨੇ ਹੋ ਗਏ ਪੂਰੇ, ਲੱਗ ਗਏ ਘੋਲਣ। ਵਿਹੜੇ ਵਾਲੇ ਨੇ ਜੱਟ ਨੂੰ ਇੱਕ ਨਹੀਂ ਗਿਣਨ ਦਿੱਤੀ, ਫੜ ਕੇ ਢਾਹ ਲਿਆ। ਜੱਟ ਨੇ ਪੁੱਛਿਆ, ਦੁੱਧ ਪੀਂਦਾ ਹੁੰਨਾ ਕਿ ਘਿਓ ਖਾਂਦਾ ਹੁੰਨਾ? ਵਿਹੜੇ ਵਾਲਾ ਕਹਿੰਦਾ, ਮੈਂ ਨਾ ਤਾਂ ਦੁੱਧ ਪੀਂਦਾ, ਨਾ ਘਿਓ ਖਾਂਦਾ, ਬਸ ਇਕੱਲੀ ਲੱਸੀ ਪੀਂਦਾ। ਅਗਾਂਹ ਵਾਸਤੇ ਵੀ ਦੁੱਧ ਨਾਲੋਂ ਲੱਸੀ ਜ਼ਿਆਦਾ ਖੁਰਾਕ ਦਿੰਦੀ ਹੈ। ਹੁਣ ਨਿਰਾ ਪਾਣੀ, ਦੁੱਧ ਨਹੀਂ ਵਧੀਆ, ਘਿਓ ਨਹੀਂ ਵਧੀਆ, ਲੱਸੀ ਨਹੀਂ ਵਧੀਆ। ਅੱਗੇ ਤਾਂ ਕੜ੍ਹੀ ਜਾਂਦਾ ਸਾਰਾ ਦਿਨ ਹਾਰੇ 'ਤੇ, ਵੱਡੇ ਵੱਡੇ ਹਾਰੇ ਹੋਣੇ, ਦੁੱਧ ਕੜ੍ਹੀ ਜਾਣਾ। ਕੇਰਾਂ ਮੈਨੂੰ ਤਾਪ ਚੜ੍ਹ ਗਿਆ। ਵੱਡਾ ਬੁੜ੍ਹਾ ਕਹਿੰਦਾ, ਕੀ ਹੋ ਗਿਆ ਪੁੱਤ? ਮੈਂ ਕਿਹਾ, ਤਾਪ ਚੜ੍ਹ ਗਿਆ ਬਾਪੂ, ਵੱਡੇ ਵੱਡੇ ਮਿੱਟੀ ਦੇ ਡਲੇ ਪਏ। ਬਾਪੂ ਕਹਿੰਦਾ, ਜਾ ਉਹ ਡਲਿਆਂ 'ਚ ਜਾ ਕੇ ਲੇਟ ਲਾ। ਮੈਂ ਕਿਹਾ, ਉਹ ਡਲੇ ਤਾਪ ਉਤਾਰ ਦੇਣਗੇ? ਕਹਿੰਦਾ, ਜਾ ਕੇ ਵੇਖ ਲਾ। ਮੈਂ ਡਲਿਆਂ ਵਿੱਚ ਬਿੰਦ ਕੁ ਪਿਆ, ਬਿੰਦ ਕੁ ਪਿਆ ਰਿਹਾ, ਰੇਤਾ ਤੱਤਾ ਲੱਗਿਆ, ਸਾਲਾ ਮੈਂ ਬਾਹਰ ਆ ਗਿਆ ਉੱਠ ਕੇ। ਬਾਪੂ ਕਹਿੰਦਾ, ਕਿਉਂ ਆ ਗਿਆ? ਲਹਿ ਗਿਆ ਤਾਪ? ਇਹ ਤਾਪ ਇਉਂ ਹੀ ਆਉਂਦਾ, ਕਹਿੰਦਾ, ਆਪੇ ਭੱਜ ਜੂ। ਹੁਣ ਥੋੜ੍ਹਾ ਤਾਪ ਹੁੰਦਾ, ਉਹਦੀ ਡਾਕਟਰ ਕੋਲ ਚਲੇ ਜਾਂਦੇ ਆ, ਤਾਂ ਹੀ ਡਾਕਟਰ ਬਣ ਗਏ। ਜਨਾਨੀ ਦੇ ਬੱਚਾ ਹੋਣ ਵਾਲਾ ਹੁੰਦਾ, ਉਹਦੀ ਡਾਕਟਰ ਤੋਂ ਦਵਾਈ ਸ਼ੁਰੂ ਹੋ ਜਾਂਦੀ ਆ। ਜਿੰਨਾ ਚਿਰ ਬੱਚਾ ਨਹੀਂ ਹੁੰਦਾ, ਓਨਾ ਚਿਰ ਦਵਾਈ ਖਾਈ ਜਾਣੀ। ਅੱਗੇ ਪੰਡ ਸਿਰ 'ਤੇ ਹੋਣੀ, ਹੁਣ ਤਾਂ ਗੋਹੇ ਦਾ ਬੱਠਲ ਵੀ ਨਹੀਂ ਸਿਰ 'ਤੇ ਚੱਕ ਹੁੰਦਾ। ਅੱਜ ਕੱਲ੍ਹ ਦੀਆਂ ਨੂੰਹਾਂ ਕੁੜੀਆਂ ਸੋਹਲ ਹੋ ਗਈਆਂ। ਅਸੀਂ ਅੱਗੇ ਮੇਲਿਆਂ 'ਤੇ ਤੁਰੇ ਜਾਣਾ, ਉੱਧਰੋਂ ਵੀ ਤੁਰੇ ਆਉਣਾ, ਇੱਕ ਮਿੰਟ ਵੀ ਖੜ੍ਹਦੇ ਨਹੀਂ ਸੀ, ਪਿੰਡ ਆ ਕੇ ਖੜ੍ਹਦੇ ਸੀ। ਕੋਈ ਉਦੋਂ ਦਮ ਦਾ ਨਹੀਂ ਸੀ ਪਤਾ, ਨਾ ਕੋਈ ਧੁੱਪ ਲੱਗਦੀ ਸੀ। ਪਹਿਲੇ ਇਉਂ ਹੀ ਦੱਸਦੇ ਸੀ, ਬਰਨਾਲੇ ਜਾਣਾ, ਡੰਡੀਆਂ ਹੁੰਦੀਆਂ ਸੀ, ਸਿੱਧੀਆਂ ਬਰਨਾਲੇ ਜਾਂਦੀਆਂ ਸੀ। ਕੋਈ ਆਪਣੇ ਹੈ ਨਹੀਂ ਸੀ ਗੱਡੀਆਂ ਗੁੱਡੀਆਂ, ਜਿਹੜਾ ਸਮਾਨ ਲਿਆਉਣਾ ਬਰਨਾਲੇ ਲਿਆਉਣਾ। ਅੱਜ ਕੱਲ੍ਹ ਕੋਈ ਚੋਬਰ ਆ, ਕੋਈ ਬੁੜ੍ਹਾ, ਹਰੇਕ ਦੇ ਗੋਡੇ ਦੁਖਦੇ ਆ। ਹੁਣ 3 ਕਿੱਲੇ ਹੁਣ 3 ਕਿੱਲੇ ਮੱਕੀ ਦੇ ਹਰੇਕ ਬੀਜੀ ਬੈਠਾ, ਅਚਾਰ ਪਾਉਣਗੇ। ਜਦੋਂ ਚੀਜ਼ ਸੜ ਜਾਂਦੀ ਆ, ਕਹਿੰਦੇ ਪਸ਼ੂ ਬਾਹਲੀ ਖਾਂਦੇ ਆ। ਆਪਾਂ ਦੇਖ ਲਓ, ਆਪਾਂ ਨੂੰ ਰੋਟੀ ਨਾ ਮਿਲੇ, ਆਪਾਂ ਪੰਜ ਪੰਜ ਦਿਨਾਂ ਵਾਲੀਆਂ ਵੀ ਰੋਟੀਆਂ ਖਾਵਾਂਗੇ। ਹੁਣ ਕੋਈ ਸਰੀਰ ਨੂੰ ਮੁੜਕਾ ਨਹੀਂ ਲਿਆਉਂਦਾ, ਗੁੱਡ ਗਡਾਈਆ ਪਰਾਂ ਰਹਿ ਗਿਆ। ਅੱਗੇ ਕੰਮ ਨਹੀਂ ਖੜ੍ਹਦਾ ਸੀ, ਨਰਮਾ ਗੁੱਡਣਾ, ਕਣਕਾਂ ਗੁੱਡਣੀਆਂ, ਅੱਗੇ ਕੰਮ ਗਰੀਬ ਦਾ ਚੱਲੀ ਜਾਂਦਾ ਸੀ। ਹੁਣ ਘਰਾਂ ਦਾ ਕੰਮ ਵੀ ਨਹੀਂ ਚੱਲਦਾ, ਠੇਕੇ ਕਰ ਲੈਂਦੇ ਆ ਮਿਸਤਰੀਆਂ। ਘਰਾਂ ਵਿੱਚ ਬੁੜੀਆਂ ਵੀ ਰੋਟੀਆਂ ਤੋਂ ਟਲਦੀਆਂ। ਘਰ ਸਾਰਿਆਂ ਦੇ ਏਸੀ ਲੱਗ ਗਏ। ਮੈਂ ਕਹਿੰਦਾ ਕੋਈ ਘਰ ਹੀ ਬਚਿਆ ਹੋਊ ਜਿਨ੍ਹਾਂ ਦੇ ਏਸੀ ਨਹੀਂ ਲੱਗਿਆ। ਏਸੀ 'ਚ ਬੁੜੀਆਂ ਬੈਠੀਆਂ ਰਹਿੰਦੀਆਂ ਘਰ ਦੇ ਕੰਮ ਨਿਬੇੜ ਕੇ। ਆਪਾਂ ਕਹਿੰਦੇ ਹਾਂ ਸੜਕਾਂ 'ਤੇ ਸੁੰਨ ਸੁੰਨਾ ਕਿਉਂ ਹੋ ਗਈ?